ਹੋ ਗਈ। ਇਹ ਸਾਰੇ ਖਿੱਤੇ 'ਚ ਸਭ ਤੋਂ ਵਧੀਆ ਰਾਜ ਤੁਹਾਡਾ ਸ਼ੇਰੇ ਪੰਜਾਬ ਰਣਜੀਤ ਸਿੰਘ ਦਾ, ਜਿਹੜਾ 48 ਸਾਲ ਦੇ ਲਾਗੇ ਰਾਜ ਹੋਇਆ। ਉਸ ਰਾਜ ਵਿੱਚ ਤੁਹਾਡੀ ਕਰੰਸੀ ਚੱਲੀ ਇੱਥੇ ਪੰਜਾਬ ਵਿੱਚ। ਤੁਹਾਡਾ ਪੰਜਾਬ ਗੁੜਗਾਵਾਂ ਤੱਕ ਇੱਧਰ ਖਿਲਰਿਆ ਹੋਇਆ, ਹਿਮਾਚਲ ਸਾਰਾ ਤੁਹਾਡੇ ਕੋਲ, ਲੇਹ ਲਦਾਖ ਤੁਹਾਡੇ ਪੰਜਾਬ ਵਿੱਚ। ਆਹ ਹੁਣ ਪਤਾ ਨਹੀਂ ਕਿਹੜੀ ਗਲਵਾਨ ਘਾਟੀ ਸੀ ਜਾਂ ਕਿਹੜਾ ਸੀ, ਉੱਥੇ ਚਾਈਨਾ ਨੇ ਕਿਹਾ ਕਿ ਇਹ ਖਾਲਸਾ ਸਰਕਾਰ ਦਾ ਥਾਂ ਹੈ, ਤੁਹਾਨੂੰ ਨਹੀਂ ਮੈਂ ਦੇਣਾ ਹਿੰਦੂਆਂ ਨੂੰ, ਇਹ ਖਾਲਸਾ ਸਰਕਾਰ ਮੇਰੇ ਤੋਂ ਲੈ ਸਕਦੀ ਹੈ। ਤੁਹਾਨੂੰ ਇੱਥੇ ਨਸ਼ੇ ਦੇ ਦਿੱਤੇ, ਗੁਰੂ ਗ੍ਰੰਥ ਸਾਹਿਬ ਤੋਂ ਤੋੜ ਦਿੱਤਾ, ਤੁਹਾਡੀ ਏਕਤਾ ਜਿਹੜੀ ਕਮਜ਼ੋਰ ਕਰ ਦਿੱਤੀ। ਦੂਸਰਾ, ਤੁਹਾਡੀ ਥੋੜੀ ਅਣਖ ਸੀ, ਉਹ ਅਣਖ ਤੁਸੀਂ ਗਲਤ ਕੰਮਾਂ 'ਚ ਲਾ ਦਿੱਤੀ, ਕਰਜ਼ੇ ਚੱਕਣੇ ਸ਼ੁਰੂ ਕਰ ਦਿੱਤੇ, ਪੈਲਸਾਂ 'ਚ ਵੱਡੇ ਵੱਡੇ ਜਾ ਕੇ ਵਿਆਹ ਕਰਨੇ ਸ਼ੁਰੂ ਕਰ ਦਿੱਤੇ। ਕੁੜੀਆਂ ਤੁਹਾਡੀਆਂ ਬਸੀਆਂ ਨਹੀਂ, 100 ਮਗਰ 35 ਕੁੜੀਆਂ ਤੁਹਾਡੀਆਂ ਛੱਡੀਆਂ ਗਈਆਂ, ਜਿਹੜੀਆਂ ਕਦੇ ਛੱਡੀਆਂ ਨਹੀਂ ਸੀ ਗਈਆਂ। ਤੇ ਸਭ ਤੋਂ ਜ਼ਿਆਦਾ ਭਾਰਤ ਵਿੱਚ ਨਸ਼ਾ ਤੁਹਾਡੇ ਪੰਜਾਬ 'ਚ ਵਿਕਿਆ, ਜਿੱਥੇ ਗੁਰੂ ਜੀ ਕਹਿੰਦੇ ਸੀ ਮੇਰਾ ਸਿੱਖ ਕਦੇ ਵੀ ਕੋਈ ਨਸ਼ਾ ਨਹੀਂ ਲੈ ਸਕਦਾ।